ਹੈ। ਤੁਹਾਡੀ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਸ਼ਾਨਦਾਰ ਕੰਮ ਕੀਤੇ ਨੇ, ਚਾਹੇ ਉਹ ਮੁਫਤ ਬਿਜਲੀ ਹੋਵੇ, ਅੱਜ ਸੌ ਦੇ ਵਿੱਚੋਂ ਨੱਬੇ ਘਰਾਂ ਦੇ ਬਿਜਲੀ ਦਾ ਬਿੱਲ ਜ਼ੀਰੋ ਹੈ, ਚਾਹੇ ਉਹ ਸਰਕਾਰੀ ਸਕੂਲਾਂ 'ਚ ਸੁਧਾਰ ਹੋਵੇ ਜਾਂ ਫਿਰ ਆਮ ਆਦਮੀ ਕਲੀਨਿਕ ਹੋਣ, ਤਰਤਾਲੀ ਹਜ਼ਾਰ ਨੌਕਰੀਆਂ ਹੋਣ, ਸੜਕ ਸੁਰੱਖਿਆ ਫੋਰਸ ਹੋਵੇ, ਸਾਡੇ ਸ਼ਹੀਦਾਂ ਦਾ ਸਨਮਾਨ ਹੋਵੇ, ਸਾਡੇ ਖੇਤਾਂ ਨੂੰ ਨਹਿਰੀ ਪਾਣੀ ਹੋਵੇ, ਹੋਰ ਵੀ ਬਹੁਤ ਲੰਬੀ ਫਹਿਰਿਸਤ ਹੈ। ਠੀਕ ਉਸੇ ਤਰੀਕੇ ਨਾਲ ਅਸੀਂ ਆਪਣੇ ਇਲਾਕੇ ਦੇ ਵਿੱਚ ਜਿੱਥੇ ਸਕੂਲਾਂ ਦਾ, ਪਿੰਡਾਂ ਦੇ ਵਿੱਚ ਖੇਡ ਗਰਾਊਂਡਾਂ, ਲਾਇਬ੍ਰੇਰੀਆਂ, ਜਿੱਥੇ ਸਾਰਾ ਕੰਮ ਕੀਤਾ, ਪੰਜ ਪਿਆਰਾ ਪਾਰਕ ਦਾ ਸੁੰਦਰੀਕਰਨ, ਹੋਰ ਵੀ ਬਹੁਤ ਮਿਹਨਤ ਜਿੱਥੇ ਕੀਤੀ ਹੈ, ਉੱਥੇ ਹੀ ਸਭ ਤੋਂ ਵੱਡਾ ਬਦਲਾਅ ਅੱਜ ਇਹ ਹੈ, ਸਰਸਾ ਨੰਗਲ ਤੋਂ ਲੈ ਕੇ ਕਨਸੇੜੇ ਤੱਕ ਮੇਰੇ ਨਾਲ ਮੇਰੀ ਗੱਡੀ 'ਚ ਬੈਠ ਕੇ ਦੇਖ ਲਿਓ, ਜਿਹੜੇ ਮਰਜ਼ੀ ਚੌਂਕ, ਜਿਹੜੇ ਮਰਜ਼ੀ ਪਿੰਡ ਚਲੇ ਜਾਈਏ, ਹਰ ਜਗ੍ਹਾ ਤੋਂ ਇੱਜ਼ਤ ਪਿਆਰ ਮਿਲਦਾ ਹੈ ਕਿ ਉਹਨਾਂ ਨੂੰ ਇਹ ਲੱਗਦਾ ਕਿ ਹਰਜੋਤ ਸਾਡਾ ਪੁੱਤ ਹੈ, ਸਾਡਾ ਭਰਾ ਹੈ।
ਹਰਜੋਤ ਬੈਂਸ ਜਿੰਦਾਬਾਦ, ਸਿੱਖਿਆ ਮੰਤਰੀ ਪੰਜਾਬ।
ਇਸ ਧਰਤੀ ਤੇ ਤਾਨਾਸ਼ਾਹੀ ਦਾ ਰਾਜ ਸੀ। ਕਿਸੇ ਭੁਲੇਖੇ 'ਚ ਨਾ ਰਹਿਓ ਕਿ ਸਿਰਫ ਤੁਹਾਨੂੰ ਦਬਕੇ ਵੱਜਦੇ ਸੀ। ਦਬਕੇ ਜਿਹੜੇ ਇਹਨਾਂ ਦੇ ਨਾਲ ਸੀ ਉਹਨਾਂ ਨੂੰ ਵੀ ਵੱਜਦੇ ਸੀ। ਬੰਦੇ ਨੂੰ ਬੰਦਾ ਨਹੀਂ ਸਮਝਦੇ ਸੀ, ਬੰਦੇ ਨੂੰ ਬੰਦਾ ਨਹੀਂ ਸਮਝਦੇ ਸੀ। ਅੱਜ ਨਤੀਜਾ ਇਹ ਹੈ ਕਿ ਕਾਂਗਰਸ ਦੀ ਜਿੰਨੀ ਕਰੀਮ ਸੀ ਉਹ ਸਾਰੀ ਭਰਾਵਾਂ ਵਾਂਗੂ ਮੇਰੇ ਕੁਝ ਅੱਧੀ ਬਾਈ ਤੋਂ ਪਹਿਲਾਂ ਆ ਗਈ ਸੀ, ਅੱਧੀ ਹੁਣ ਆ ਚੁੱਕੀ ਹੈ। ਤੇ ਮੇਰਾ
ਹਰਜੋਤ ਬੈਂਸ।
ਮੇਰੇ ਇੱਕ ਗੱਲ ਯਾਦ ਰੱਖਿਓ, ਸਤਾਈ ਪੁੱਜਦੇ ਪੁੱਜਦੇ ਇਹਨਾਂ ਨੂੰ ਬੰਦਾ ਨਹੀਂ ਲੱਭਣਾ ਕੋਈ, ਜੋ ਹਾਲਾਤ ਨੇ, ਕੋਈ ਬੰਦਾ ਨਹੀਂ।
ਸਿੱਖਿਆ ਮੰਤਰੀ ਪੰਜਾਬ।
ਤੁਸੀਂ ਤੁਸੀਂ ਆਪਣੇ ਭਰਾਵਾਂ ਦੀ, ਆਪਣੇ ਕਾਡਰ ਦੀ, ਆਪਣੇ ਵਰਕਰਾਂ ਦੀ, ਆਪਣੇ ਲੀਡਰਾਂ ਦੀ ਜਦੋਂ ਕਦਰ ਕਰਦੇ ਹੋ ਤਾਂ ਇੱਕ ਪਰਿਵਾਰ ਬਣਦਾ ਹੈ ਤੇ ਅੱਜ ਇੱਕ ਕਾਫਲਾ ਵਧਦਾ ਜਾ ਰਿਹਾ ਹੈ। ਮੈਂ ਦੋ ਸਾਲਾਂ ਦੇ ਆਪਣੇ ਕੰਮਾਂ ਨੂੰ ਲੈ ਕੇ ਆਪਣੇ ਹਲਕੇ 'ਚ ਜਾ ਰਿਹਾ, ਹਰ ਪਿੰਡ 'ਚੋਂ ਭਾਰੀ ਸਮਰਥਨ ਹੈ। ਆਪਣੇ ਕੰਮ ਦੱਸਦਾ ਆਪਣੇ ਕਿ ਕਿਸ ਤਰੀਕੇ ਨਾਲ ਨਿਮਰਤਾ ਦੇ ਨਾਲ ਕੋਈ ਇੱਕ ਸ਼ਖਸ, ਕੋਈ ਇੱਕ ਵਿਰੋਧੀ ਵੀ ਇਹ ਇਲਜ਼ਾਮ ਨਹੀਂ ਲਾ ਸਕਦਾ ਕਿ ਹਰਜੋਤ ਬੈਂਸ ਨੇ ਉਹਦਾ ਨੁਕਸਾਨ ਕੀਤਾ। ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਤੱਕ ਸਾਰਿਆਂ ਨੂੰ ਅਦਬ, ਸਤਿਕਾਰ, ਪਿਆਰ ਦੇ ਨਾਲ, ਇਮਾਨਦਾਰੀ ਦੇ ਨਾਲ ਕੰਮ ਕੀਤਾ। ਫਿਰ ਅਸੀਂ ਕੰਮ ਗਿਣਾਉਂਦੇ ਹਾਂ, ਕਿ ਜੀ ਆਹ ਦੇਖੋ, ਬੱਸਵਾਲ ਸਕੂਲ ਦੇਖ ਲਓ, ਸਕੂਲਾਂ 'ਚ ਸਿਕਿਉਰਿਟੀ ਗਾਰਡ ਦੇਖ ਲਓ, ਮਜਾਰੇ ਵਾਲਾ ਆਮ ਆਦਮੀ ਕਲੀਨਿਕ ਦੇਖ ਲਓ, ਢੇਰ ਵਾਲਾ ਆਮ ਆਦਮੀ ਕਲੀਨਿਕ ਦੇਖ ਲਓ, ਬਰਾਰੀ ਵਾਲਾ ਆਮ ਆਦਮੀ ਕਲੀਨਿਕ ਦੇਖ ਲਓ, ਸਰਕਾਰੀ ਹਸਪਤਾਲਾਂ 'ਚ ਸੁਧਾਰ ਦੇਖ ਲਓ, ਅਲਟਰਾਸਾਊਂਡ ਫ੍ਰੀ ਚ ਆਉਂਦੀ ਆ ਉਹ ਦੇਖ ਲਓ, ਦੋਨੋਂ ਰੇਲਵੇ ਸਟੇਸ਼ਨ ਬਣ ਰਹੇ ਉਹ ਦੇਖ ਲਓ, ਨੰਗਲ ਵਾਲਾ ਫਲਾਈਓਵਰ ਬਣ ਗਿਆ, ਚਲਾਇਆ ਦਿਨ ਰਾਤ ਮਿਹਨਤ ਕਰਕੇ, ਉਹ ਦੇਖ ਲਓ, ਜਾਂ ਫਿਰ ਜਿਹੜੇ ਪੁਲ ਬੇਲਿਆਂ 'ਚ ਲੈ ਕੇ ਆਏ ਨਵੇਂ ਪਾਸ ਕਰਾਏ ਉਹ ਦੇਖ ਲਓ, ਜਾਂ ਜਿਹੜੇ ਨਵੇਂ ਬੋਰ ਕਰਾ ਰਹੇ ਆ ਜਾਂ ਹੋ ਚੁੱਕੇ ਆ ਉਹ ਦੇਖ ਲਓ। ਅਸੀਂ ਆਪਣੇ ਕੰਮ ਗਿਣਾਉਂਦੇ ਆ ਤੇ ਇਹਨਾਂ ਦੇ ਹਾਲਾਤ ਪਤਾ ਕੀ ਹੈ? ਹੁਣ ਮੈਨੂੰ ਦੱਸਿਆ, ਮੈਂ ਪਹੁੰਚਿਆ ਪਿੰਡ ਵਾਲੇ ਰਸਤੇ, ਬ੍ਰਹਮਪੁਰ ਪ੍ਰੋਗਰਾਮ ਕੀਤਾ ਕਾਂਗਰਸ ਨੇ। ਇਲੈਕਸ਼ਨ ਹਰ ਪਾਰਟੀ ਆਊਗੀ ਜੀ, ਕਰੋ, ਅਸੀਂ ਨਹੀਂ ਕੁਝ ਕਹਿੰਦੇ, ਕਰੋ, ਤੁਸੀਂ ਆਪਣਾ ਏਜੰਡਾ ਰੱਖੋ। ਹਰ ਪਾਰਟੀ ਆਪਣਾ ਏਜੰਡਾ ਰੱਖ ਰਹੀ ਹੈ। ਕਾਂਗਰਸ ਦਾ ਹਲਕਾ ਅਨੰਦਪੁਰ ਸਾਹਿਬ ਚ ਏਜੰਡਾ ਪਤਾ ਕੀ ਹੈ? ਕਹਿੰਦੇ ਉੱਥੋਂ ਮੰਚ ਤੋਂ ਨਾ ਤਾਂ ਆਪਣੇ ਪੰਜ ਸਾਲ ਦੇ ਕੀਤੇ ਹੋਏ ਕੋਈ ਕੰਮ ਗਿਣਾ ਸਕੇ, ਕਿਉਂਕਿ ਜਦੋਂ ਡੱਕਾ ਤੋੜਿਆ ਨਹੀਂ ਤਾਂ ਗਿਣਾਉਂਗੇ ਕੀ? ਮੈਂ ਦੋ ਸਾਲ ਦੀ ਮੇਰੀ ਲਿਸਟ ਤੁਹਾਡੇ ਵੀਹ ਸਾਲ ਦੇ ਬਰਾਬਰ ਹੈ। ਤੁਸੀਂ ਵੀਹ ਸਾਲਾਂ ਚੋਂ ਇਹ ਕੰਮ ਨਹੀਂ ਕੀਤੇ ਜਿਵੇਂ ਹਰਜੋਤ ਬੈਂਸ ਨੇ ਦੋ ਸਾਲਾਂ ਚ ਕਰਕੇ ਦਿਖਾਇਆ। ਤੁਹਾਡੇ ਤੋਂ ਆਹ ਵਾਲੀ ਸੜਕ ਵੀਹ ਸਾਲਾਂ ਚ ਨਹੀਂ ਬਣੀ, ਤੁਹਾਡੇ ਤੋਂ ਫਤਿਹਪੁਰ ਬੁੰਗੇ ਵਾਲੀ ਸੜਕ ਵੀਹ ਸਾਲਾਂ ਚ ਨਹੀਂ ਬਣੀ। ਤੁਸੀਂ ਸਿਰਫ ਲੋਕਾਂ ਤੇ ਪਰਚੇ ਕਰਾਏ, ਲੋਕਾਂ ਨੂੰ ਦੱਬਿਆ, ਤੁਸੀਂ ਪੈਸੇ ਖਾਦੇ, ਤੁਸੀਂ ਹਲਕੇ ਨੂੰ ਲੁੱਟਿਆ, ਤੁਸੀਂ ਇੱਕ ਕੰਮ ਨਹੀਂ ਗਿਣਾ ਸਕਦੇ। ਤੇ ਅੱਜ ਤੁਸੀਂ ਮੰਚ ਤੋਂ ਕੀ ਬੋਲਦੇ ਹੋ? ਕੋਈ ਨਹੀਂ, ਮੌਕਾ ਆਉਣ ਦਿਓ, ਕੱਤੀਆਂ ਦਾ ਇਕਵੰਜਾ ਮੋੜਾਂਗਾ। ਦੱਸੋ, ਹਜੇ ਵੀ ਇਹ ਸੋਚ ਹੈ, ਹਜੇ ਵੀ ਇਹ ਸੋਚ ਹੈ। ਏਜੰਡਾ ਪਤਾ ਕੀ ਹੈ? ਕਿ